ਹਮਦਰਦੀ ਨਹੀਂ ਦਿਖਾਉਂਦਾ, ਉੱਥੇ ਹੀ ਬਟਾਲਾ ਦੇ ਰਹਿਣ ਵਾਲੇ ਇੱਕ ਨੌਜਵਾਨ ਨੇ ਸੜਕ ਤੇ ਪਏ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਏ ਇੱਕ ਪੰਛੀ ਪ੍ਰਤੀ ਦਿਲੀ ਹਮਦਰਦੀ ਦਿਖਾਈ ਹੈ। ਅੰਮ੍ਰਿਤਸਰ ਤੋਂ ਇੱਕ ਵਿਆਹ ਸਮਾਗਮ ਤੋਂ ਵਾਪਸ ਆ ਰਹੇ ਬਟਾਲਾ ਪਰਤ ਰਿਹਾ ਨੌਜਵਾਨ ਬੰਟੀ ਰਸਤੇ ਦੇ ਵਿੱਚ ਇੱਕ ਜ਼ਖਮੀ ਉੱਲੂ ਵੇਖ ਕੇ ਅਜਿਹਾ ਪਸੀਜ ਦੱਸਦੇ ਕਿ ਪਸੀਜਿਆ ਹੈ ਕਿ ਉਸ ਨੂੰ ਆਪਣੇ ਘਰ ਚੁੱਕ ਕੇ ਲਿਆਇਆ ਤੇ ਚੰਗੇ ਤਰੀਕੇ ਦੇ ਨਾਲ ਬਟਾਲਾ ਦੇ ਇੱਕ ਨਾਮੀ ਹਸਪਤਾਲ ਤੋਂ ਉਸ ਦਾ ਇਲਾਜ ਕਰਵਾ ਰਿਹਾ ਹੈ। ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋਏ ਉੱਲੂ ਦੇ ਖੰਭ ਜਿਹੜੇ ਨੇ ਖੰਭ ਵਿੱਚ ਅ, ਜਿਹੜੀ ਦੱਸਦੇ ਕਿ ਪਲੇਟ ਪਈ ਹੋਈ ਹੈ ਅਤੇ ਲੱਤਾਂ ਦੇ ਵਿੱਚ ਵੀ ਪਲਸਤਰ ਲੱਗਿਆ ਹੋਇਆ ਹੈ।
ਇਹ ਪਰਸੋਂ ਰਾਤ ਨੂੰ ਮੈਂ ਤੇ ਮੇਰਾ ਬ੍ਰਦਰ ਮਨਜੋਤ ਮੋਤੀ ਅਸੀਂ ਮੈਰਿਜ ਤੋਂ ਆ ਰਹੇ ਤੇ ਤਕਰੀਬਨ ਇਹ ਦਸ ਸਾਢੇ ਦਸ ਗਿਆਰਾਂ ਵਜੇ ਦਾ ਟਾਈਮ ਸੀ ਤੇ ਇਹ ਰੋਡ ਦੇ ਉੱਤੇ ਪਿਆ ਦਾ ਸੀ ਇਹ, ਤੇ ਅਸੀਂ ਸੋਚਿਆ ਕਿ ਸ਼ਾਇਦ ਇਹ ਬਾਜ ਆ। ਜਦੋਂ ਅਸੀਂ ਗੱਡੀ ਖਿਲਾਰ ਕੇ ਦੇਖਿਆ ਤੇ ਉੱਲੂ ਨਿਕਲਿਆ ਤੇ ਇਹਦਾ ਇੱਕ ਪਰ ਫ੍ਰੈਕਚਰ ਸੀ, ਇੱਕ ਇਹਦੀ ਲੱਤ ਟੁੱਟੀ ਆ। ਤੇ ਫਿਰ ਅਸੀਂ ਜਦੋਂ ਘਰ ਲਿਆ ਕੇ ਦੇਖਿਆ, ਫਿਰ ਕੱਲ ਅਸੀਂ ਇਹਨੂੰ ਡਾਕਟਰ ਜੋਹਲ ਦੇ ਹਸਪੀਟਲ ਲੈ ਗਏ। ਡਾਕਟਰ ਜੋਹਲ ਨੇ ਇਹਦੇ ਪੈਰ ਤੇ ਇੱਕ ਤੇ ਇਹਦੇ ਪੈਰ ਦੇ ਉੱਤੇ ਇਹਨਾਂ ਨੇ ਉਹ ਪਲਸਤਰ ਲਾਇਆ, ਇੱਕ ਇਹਦੇ ਪਰ ਦੇ ਵਿੱਚ ਨਾ ਉਹਨਾਂ ਨੇ ਪਲੇਟ ਪਾਈ ਆ। ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਆਪਰੇਟ ਕੀਤਾ ਇਹਨੂੰ ਤੇ ਬਾਕੀ ਹੁਣ ਜ- ਪਰਸੋਂ ਨਾਲੋਂ ਇਹ ਕਾਫੀ ਬੈਟਰ ਹੈਗਾ, ਹੁਣ ਖਾ ਪੀ ਰਿਹਾ। ਪਰਸੋਂ ਇਹਨੇ ਕੁਝ ਵੀ ਨਹੀਂ ਖਾਧਾ ਤੇ ਹੁਣ ਜਿਸ ਤਰ੍ਹਾਂ ਹੀ ਇਹ ਠੀਕ ਹੋਏਗਾ ਉਨੀ ਦੇਰ ਅਸੀਂ ਆਪਣੇ ਕੋਲ ਰੱਖਾਂਗੇ, ਜੋ ਠੀਕ ਹੋਏਗਾ ਫਿਰ ਇਹਨੂੰ ਉਡਾ ਦਾਂਗੇ, ਕਿਉਂਕਿ ਇਹ ਘਰ ਰੱਖਣ ਵਾਲਾ ਜਾਨਵਰ ਨਹੀਂ ਹੈਗਾ ਤੇ ਇਹ ਆਜ਼ਾਦ ਪੰਛੀ ਹੈ ਤੇ ਆਜ਼ਾਦ ਹੀ ਵਧੀਆ ਰਹਿੰਦਾ।
ਭਾਜੀ, ਬਹੁਤ ਸਾਰੇ ਲੋਕ ਤੁਹਾਨੂੰ ਵੇਖਦੇ ਪਏ ਆ, ਸੁਣਦੇ ਪਏ ਆ, ਕੀ ਕਹਿੰਦੇ ਉਹਨਾਂ ਲੋਕਾਂ ਨੂੰ ਐਸੇ ਬੇਜ਼ੁਬਾਨ ਜਾਨਵਰਾਂ ਵਾਸਤੇ?
ਮੈਂ ਤੇ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਕਿ ਬੇਜ਼ਬਾਨ ਜਿੰਨ ਜੋ ਵੀ ਜਾਨਵਰ ਤੁਹਾਨੂੰ ਰਾਹ ਦੇ ਵਿੱਚ ਕਿਤੇ ਵੀ ਮਿਲਦਾ, ਉਹਦੀ ਮਦਦ ਕਰੋ।